ਬ੍ਰਦਰ ਸੀਗਾ ਤੇ 21-22 ਸਾਲ ਉਹਦੀ ਉਮਰ ਸੀਗੀ ਭਾਜੀ। ਤੇ ਉਹ 3 ਮਹੀਨੇ ਬਾਅਦ ਚਿੰਤਪੁਰਨੀ ਤੋਂ ਆਇਆ ਸੀਗਾ ਪਿੰਡ ਵਾਪਸ ਭੈਣਾਂ ਦੇ ਕੋਲ ਰੱਖੜੀ ਬਣਾਉਣ ਦੇ ਲਈ। ਤੇ ਉਹ ਰੱਖੜੀ ਬਣਾਉਣ ਦੇ ਲਈ ਆਇਆ, ਪਹਿਲਾਂ ਘਰੇ ਬੈਠਾ, ਮਾਮੂ ਦੇ ਕੋਲ ਸ਼ਾਪ 'ਤੇ ਗਿਆ, ਸ਼ਾਪ ਤੋਂ ਬਸ ਯਾਰਾਂ ਦੋਸਤਾਂ ਨੂੰ ਮਿਲਦਾ ਮਿਲਦਾ ਇੱਦਾਂ ਹੀ ਬਾਈਕ 'ਤੇ ਪਿੰਡ ਦਾ ਰਾਊਂਡ ਮਾਰਨ ਗਿਆ ਬਾਈ, ਉਹਦਾ ਮੋਟਰਸਾਈਕਲ ਥੋੜ੍ਹਾ ਤੇਜ਼ ਹੋਣ ਕਰਕੇ ਸਲਿੱਪ ਹੋ ਗਿਆ, ਸੋ ਉਹਦਾ ਐਕਸੀਡੈਂਟ ਹੋ ਗਿਆ। ਸੋ ਸੱਟਾਂ ਸੁੱਟਾਂ ਜ਼ਿਆਦਾ ਵੱਜਣ ਕਾਰਨ ਸੋ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ।
ਪੀਜੀਆਈ ਤੱਕ।
ਪੀਜੀਆਈ ਤੱਕ ਬਹੁਤ ਜ਼ੋਰ ਲਾਇਆ ਅਸੀਂ, ਫਗਵਾੜੇ ਸਿਵਲ ਵੀ ਲੈ ਕੇ ਗਏ, ਜੋਰਾਵਰ ਹਸਪੀਟਲ ਵੀ ਲੈ ਕੇ ਗਏ, ਉੱਥੋਂ ਡੀਐਮਸੀ ਰੈਫਰ ਕੀਤਾ, ਡੀਐਮਸੀ ਤੋਂ ਵੀ ਪੀਜੀਆਈ ਵੀ ਲੈ ਕੇ ਗਏ ਬਾਅਦ ਵਿੱਚ, ਪਰ ਅਸੀਂ ਸਾਰੀ ਉਮਰ ਸਾਨੂੰ ਘਾਟਾ ਰਹੂਗਾ, ਅਸੀਂ ਉਹਨੂੰ ਬਚਾ ਨਹੀਂ ਸਕੇ। ਸੋ ਬਸ ਇਹ ਬਹੁਤ ਦੁੱਖ ਦੀ ਗੱਲ ਹੈ ਜੀ, ਜਿਹੜਾ ਸਾਡੇ ਨਾਲ ਭਾਣਾ ਵਾਪਰਿਆ।
ਕੀ ਨਾਮ ਸੀਗਾ ਜੀ ਉਹਦੇ ਫਾਦਰ ਸਾਹਿਬ ਦਾ, ਕੀ ਨਾਮ ਸੀ ਤੇ ਉਹਨਾਂ ਦਾ ਕੀ ਨਾਮ ਸੀਗਾ ਜੀ?
ਪਾਪਾ ਦਾ ਨਾਮ ਜੋਗੇਸ਼ ਕੁਮਾਰ ਰੌਲੀ ਜੀ, ਉਹਦਾ ਗੌਰਵ ਰੌਲੀ ਸੀਗਾ ਤੇ ਬਾਕੀ ਰੁੜਕਾ ਕਲਾਂ ਦੇ ਰਹਿਣ ਵਾਲੇ ਸੀ।
ਕੀ ਕੰਮ ਕਾਰ ਕਰਦਾ ਸੀਗਾ ਜੀ?
ਕੰਮ ਕਾਰ ਜੋ ਤਾਂ ਦੁਕਾਨਾਂ ਅਸੀਂ ਲਾਉਂਦੇ ਸੀਗੇ, ਜਿੱਦਾਂ ਚਿੰਤਪੁਰਨੀ ਨੂੰ ਪਹਿਲਾਂ ਬਾਬੇ ਬਾਲਕ ਨਾਥ ਲਈਆਂ ਹੋਈਆਂ ਸੀਗੀਆਂ ਦੁਕਾਨਾਂ, ਉੱਥੇ ਕੰਮ ਕਰਦਾ ਸੀ। ਹੁਣ ਉੱਥੋਂ ਬਾਅਦ ਚਿੰਤਪੁਰਨੀ ਮੇਲਾ ਲਾ ਕੇ ਤੇ ਉਹ ਰੱਖੜੀ ਬਣਾਉਣ ਦੇ ਲਈ ਆਪਣੀਆਂ ਭੈਣਾਂ ਦੇ ਕੋਲ ਆਇਆ ਸੀਗਾ ਪਿੰਡ।
ਕਿੰਨੇ ਕੁ ਵਜੇ ਦੀ ਇਹ ਵਾਰਦਾਤ ਹੈ?
ਇਹ ਸ਼ਾਮ 7:30, 7, 7:30, 8 ਵਜੇ ਦੇ ਕਰੀਬ ਘਟਨਾ ਵਾਪਰੀ। ਇਹ ਤੋਂ ਬਾਅਦ ਫੋਨ ਆਇਆ ਸਾਨੂੰ ਤਾਂ ਅਸੀਂ ਹਸਪੀਟਲ ਦੇ ਵਿੱਚ ਜਾ ਕੇ ਉਹਨੂੰ ਦੇਖਿਆ ਤਾਂ ਉੱਥੋਂ ਅਸੀਂ ਉਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਸੀਗੇ।
ਸੀਸੀ ਫੁਟੇਜ ਵਗੈਰਾ ਵੀ ਆਈ ਹੈ ਕੋਈ ਕੈਮਰੇ ਵਿੱਚ ਵੀ?
ਨਹੀਂ ਸਰ, ਸੀਸੀਟੀਵੀ ਕੈਮਰਾ ਥੋੜ੍ਹਾ ਦੂਰ ਆ ਤੇ ਅਜੇ ਤੱਕ ਚੈੱਕ ਨਹੀਂ ਕੀਤੇ, ਚੈੱਕ ਕਰਾਂਗੇ ਇੱਕ ਦੋ ਦਿਨ ਤੱਕ।
ਵੈਸੇ ਰੂਟ ਤਾਂ ਹੈ ਨਹੀਂ, ਕਿਉਂਕਿ ਸਾਨੂੰ ਉੱਥੇ ਦੇ ਮੌਜੂਦਾ ਲੋਕਾਂ ਨੇ ਦੱਸਤਾ ਸੀਗਾ ਵੀ ਇਹ ਮੋਟਰਸਾਈਕਲ ਤੇਜ਼ ਸੀ ਥੋੜ੍ਹਾ, ਜਦੋਂ ਉਹਨੇ ਬ੍ਰੇਕ ਮਾਰੀ ਸਲਿੱਪ ਹੋ ਗਿਆ ਤਾਂ ਇਹਦੇ ਜਿਹੜਾ ਛਾਤੀ ਦਾ ਸੀ ਉਹ ਛਾਤੀ ਹਾਰਟ ਕਰਨ ਨਹੀਂ ਕਿ ਇਹਦੀ ਆਕਸੀਜਨ ਸਲੋ ਹੋ ਗਈ ਸੀ ਉਹਦੀ।
ਸਲਿੱਪ ਕਰ ਛਾਤੀ ਵੈਸ ਹੋਣ ਕਰਕੇ ਹਾਰਟ ਦਾ ਕੰਮ ਕਰਨਾ ਬੰਦ ਕਰ ਗਿਆ ਸੀ।
ਬਾਕੀ ਪਲਸ ਉਹਦੀ ਸਹੀ ਸੀ, ਬੀਪੀ ਉਹਦਾ ਸਹੀ ਸੀਗਾ ਜਦੋਂ ਅਸੀਂ ਚੈੱਕ ਕਰਾਇਆ। ਬਸ ਉਹਦੀ ਇੱਕ ਆਕਸੀਜਨ ਥੋੜ੍ਹੀ ਜਿਹੀ ਲੋ ਹੋ ਗਈ ਸੀ, ਬਸ ਉਹ ਜਿਹਦੇ ਉਹ ਬਸ ਲੋ ਹੁੰਦੀ ਗਈ, ਉਹ ਅਪ ਨਹੀਂ ਹੋਈ। ਬਸ ਤਕਰੀਬਨ ਜਿੱਥੇ ਵੀ ਗਏ ਆ ਸਾਨੂੰ ਉਹਨਾਂ ਨੇ ਇਹ ਸੁਜੈਸ਼ਨ ਕੀਤੀ ਹੈ, ਸਾਨੂੰ ਦੱਸਿਆ ਡਾਕਟਰ ਨੇ ਵੀ ਇਹ ਸਾਡੇ ਪਾਸੇ ਦੀ ਗੱਲ ਨਹੀਂ, ਇਹਨੂੰ ਕਿਤੇ ਹੋਰ ਲੈ ਜਾਓ। ਅਸੀਂ ਡੀਐਮਸੀ ਗਏ ਹਾਂ, ਡੀਐਮਸੀ ਵੀ ਸਾਡੇ ਨਾਲ ਪਹਿਲਾਂ ਉਹਨਾਂ ਨੇ ਬਹੁਤ ਵਧੀਆ ਟਰੀਟਮੈਂਟ ਉਹਦਾ ਕੀਤਾ, ਸਾਡੇ ਨਾਲ ਬਹੁਤ ਵਧੀਆ ਰਿਹਾ। ਪਰ ਵਿੱਚੋਂ ਸਾਨੂੰ ਉਹਨੇ ਦੱਸਿਆ ਕਿ ਵੀ ਨਹੀਂ, ਇਹ ਸ਼ਾਇਦ ਇੱਕ ਉਮੀਦ ਆ ਵੀ ਜੇ ਉਮੀਦ ਜਗਾਉਣੀ ਆ ਤਾਂ ਤੁਸੀਂ ਪੀਜੀਆਈ ਇਹਨੂੰ ਲੈ ਜਾਓ। ਫਿਰ ਅਸੀਂ ਉਹਨੂੰ ਉੱਥੋਂ ਪੀਜੀਆਈ ਲੈ ਗਏ ਹਾਂ। ਪੀਜੀਆਈ ਪਹੁੰਚਣ ਤੋਂ ਤੋਂ ਪਹਿਲਾਂ ਹੀ ਸ਼ਾਇਦ ਉਹ ਸਾਡਾ ਸਾਥ ਛੱਡ ਗਿਆ ਸੀ।
ਛੱਡ ਗਿਆ ਸੀ ਆਪਣਾ ਸਾਥ।
ਜਦੋਂ ਉੱਥੇ ਉੱਥੇ ਜਾ ਕੇ ਬਹੁਤ ਹੀ ਵਧੀਆ ਪੀਜੀਆਈ ਦੇ ਹਸਪੀਟਲ ਦੇ ਵਿੱਚ ਡਾਕਟਰਾਂ ਨੇ ਸਾਨੂੰ ਐਂਬੂਲੈਂਸ ਦੇ ਵਿੱਚੋਂ ਉਤਰ ਨਹੀਂ ਦਿੱਤਾ।
ਅੱਧਾ ਘੰਟਾ ਡਾਕਟਰਾਂ ਨੇ ਚੈੱਕ ਕੀਤਾ, ਡਾਕਟਰਾਂ ਨੇ ਅੱਧਾ ਘੰਟਾ
ਉਹ ਡਾਕਟਰ ਉੱਥੇ ਆਪ ਚੱਲ ਕੇ ਆਏ ਸੀ ਤੇ ਉਹਨਾਂ ਨੇ ਸਾਡੇ ਮੁੰਡੇ ਦਾ ਉੱਥੇ ਪਹਿਲਾਂ ਟ੍ਰੀਟਮੈਂਟ ਕੀਤਾ, ਉਹਨੂੰ ਪੂਰੀ ਚੈੱਕਅਪ ਕੀਤਾ ਉਹਦਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਇਹਨੂੰ ਅੰਦਰ ਲੈ ਕੇ ਅੰਦਰ ਆਕਸੀਜਨ ਲਗਾਈਏ। ਫਿਰ ਉਹਦੀ ਹਾਰਟ ਬੀਟ ਜੋ ਕਰੰਟ ਲਾ ਕੇ ਦੇਖਦੇ ਆ, ਉਹ ਲਾ ਕੇ ਉਹਨੂੰ ਦੇਖਿਆ ਗਿਆ ਵੀ ਕਿਤੇ ਮਾੜੀ ਮੋਟੀ ਵੀ ਜੇ ਕਿਤੇ ਮੂਵਮੈਂਟ ਕਰਦਾ ਹੈ ਤਾਂ ਹੋ ਸਕਦਾ ਵੀ ਉਹ ਡਾਕਟਰ ਉਹਨੂੰ ਬਚਾ ਸਕਦੇ ਸੀ, ਪਰ ਉਹਨਾਂ ਨੇ ਪੂਰਾ ਜੋ ਵੀ ਉਹਨਾਂ ਦੇ ਸੀਗਾ ਜੰਤਰ ਉਹਨਾਂ ਜ਼ੋਰ ਲਾਇਆ, ਪਰ ਅੰਤ ਦੇ
ਜ਼ੋਰ ਲਾਇਆ, ਪਰ ਉਹਦੀ ਵਾਹਿਗੁਰੂ ਦਾ ਭਾਣਾ ਮੰਨਣਾ ਪੈਣਾ ਜੀ।
ਕਿੰਨੇ ਭੈਣ ਭਰਾ ਸੀਗੇ ਜੀ ਉਹ?
ਦੋ ਭੈਣਾਂ ਤੇ ਦੋ ਭਰਾ ਸੀਗੇ ਭਾਜੀ।
ਇੱਕ ਟਵਿੰਸ ਹੈ ਜੁੜੇ ਜੀ ਇਹ ਦੋਨੇ।
ਉਹ ਟਵਿੰਸ ਸੀਗਾ ਜੀ ਇੱਕ, ਉਹਦੀ ਨਾਲ ਭੈਣ ਹੈ।
ਗਾੜੀ ਆਈ।
ਸਾਰਿਆਂ ਨਾਲੋਂ ਵੱਡਾ ਸੀਗਾ ਜੀ ਇਹ?
ਨਹੀਂ, ਗਵਲਾ।
ਛੋਟਾ ਸੀਗਾ ਜੀ।